ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਸੱਜਣੋ ਸਾਰੇ ਜਾਨਵਰ ਅਤੇ ਘਰ ਪਰਿਵਾਰ ਠੀਕ ਹੋਣਗੇ।
ਅੱਜ ਖੁਸ਼ੀਆਂ ਚ।
ਲੈ ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ ਹੈ। Sandhu dairy farm sardulgarh ਇਹ ਫੇਸਬੁੱਕ ਤੇ ਫੋਲੋ ਕਰ ਲਿਓ। ਜੇ ਕਿ ਸੱਜਣ ਨੇ ਤੇ ਵੀਡੀਓ ਬਣਾਉਣੀ, ਕਰ ਲਿਓ ਸੰਪਰਕ ਛੇ ਅੱਠ ਚਾਰ ਚਾਰ ਜ਼ੀਰੋ ਉਨੱਤੀ ਉੱਨੀ ਇਹ ਨੰਬਰ ਆਪਣਾ। ਅੱਜ ਨਾ ਆਪਾਂ ਦੋ ਝੋਟੀਆਂ ਸੇਲ ਕਰਨੀਆਂ, ਇੱਕ ਇਹ ਖੜੀ, ਇਹ ਆ ਗਈ ਆਪਣੀ ਵੱਡੀ ਝੋਟੀ, ਜੈਡ ਬਲੈਕ ਹੈ, ਕੁੰਡੀ ਹੈ ਜਮਾ, ਪੱਚੀ ਮਹੀਨੇ ਉਮਰ ਹੈ ਇਹਦੀ, ਦੰਦ ਸਿੱਟ ਗਈ, ਦੋ ਦੰਦ ਚੱਕਦੀ ਹੈ ਤੇ ਗੱਭਣ ਕਰਾਤੀ ਆਪਾਂ ਸੱਤ ਤਰੀਕ ਨੂੰ। ਇਹ ਸਿੰਗ ਸੁੰਗ ਐਨ ਜਮਾ ਟੌਪ ਕਲਾਸ ਦੇ ਆ, ਕੁੰਡੀ ਹੈ ਜਮਾ ਪੂਰੀ, ਬਾਕੀ ਸੀਲ ਬਹੁਤ ਹੈ। ਸਿੰਗਲ ਚਾਰ ਥਣ ਆ। ਜੇ ਕਿਸੇ ਸੱਜਣ ਨੂੰ ਚਾਹੀਦੀ ਹੋਈ ਨਾ, ਕਰ ਲਿਓ ਸੰਪਰਕ ਛੇ ਅੱਠ ਚਾਰ ਚਾਰ ਜ਼ੀਰੋ ਉਨੱਤੀ ਉੱਨੀ ਇਹ ਨੰਬਰ ਆਪਣਾ। ਜੇ ਕਿਸੇ ਨੇ ਵੀਡੀਓ ਬਣਾਉਣੀ, ਇਸੇ ਨੰਬਰ ਤੇ ਕਰ ਲਿਓ ਸੰਪਰਕ। ਇਹਦਾ ਜਿਹੜਾ ਰੇਟ ਰੱਖਿਆ ਨਾ ਆਪਾਂ, ਜਮਾ ਮਾਨ ਤਾਨ ਕਰਕੇ ਸਾਰਾ ਬਾਹਠ ਹਜ਼ਾਰ ਰੁਪਿਆ ਰੇਟ ਹੈ ਇਹਦਾ। ਕੋਈ ਗੱਲ ਨਹੀਂ, ਮਾਨ ਤਾਨ ਹੋ ਜੂਗਾ।
ਚੱਲ ਉੱਧਰ ਨਹੀਂ ਜਾਂਦੇ ਆਪਾਂ।
ਤੇ ਇੱਕ ਕੱਟੀ ਆਪਣੇ ਕੋਲ ਇੱਕ ਹੋਰ ਆ ਦੂਜੀ, ਉਹ ਆ ਖੜੀ ਹੈ ਇਧਰੋਂ।
ਭੈਣੇ, ਇੱਥੇ ਕਰ ਉੱਧਰ ਨਹੀਂ।
ਇਹਦੀ ਉਮਰ ਆ ਗਈ, ਉਹਨੂੰ ਪ- ਉਹਨੂੰ ਪਤਾ ਲੱਗ ਜਾਣਾ, ਉਮਰ ਆ ਗਈ ਇੱਕੀ ਮਹੀਨੇ। ਜੇ ਕਿਸੇ ਸੱਜਣ ਨੂੰ ਇਹ ਚਾਹੀਦੀ ਹੋਈ, ਇਹ ਥੋੜੇ ਚਿੱਟੇ ਆਲਾ ਪੀਸ ਤੇ ਉਹ ਜੈਡ ਬਲੈਕ ਵਰਗੀ ਹੈ, ਰੰਗ ਇਹਦਾ ਬਹੁਤ ਕਾਲਾ। ਦੇਖੀ, ਆ ਦੇਖੋ ਯਾਰ, ਪੇਂਦੂ ਬੇਰਾਂ ਵਰਗੇ ਥਣ ਆ। ਇਹ ਚੀਜ਼ਾਂ ਮਿਲ ਨਹੀਂ ਮਿਲਦੀਆਂ ਸੱਜਣ ਨੂੰ, ਬਟਨ ਵਾਲੀ ਊਂ ਆ ਗਈ। ਜੇ ਕਿ ਸੱਜਣ ਨੂੰ ਚਾਹੀਦੀ ਨਾ, ਕਰ ਲਿਓ ਸੰਪਰਕ। ਪਰੇ ਹੋਏ ਸੂਬੇ ਮੜਾ, ਤੇਰੇ ਮਨੀ ਭੌਂਕਦੀ ਹੈ, ਮੜਾ ਪਰੇ ਹੋ ਜਾ। ਹਾਂ, ਛੇ ਅੱਠ ਚਾਰ ਚਾਰ ਜ਼ੀਰੋ ਉਨੱਤੀ ਉੱਨੀ। ਇਹਦਾ ਰੇਟ ਹੈਗਾ ਜਿਹੜਾ ਪਚਵੰਜਾ ਹਜ਼ਾਰ ਰੁਪਿਆ। ਇਹ ਬਸ ਟੀਕਾ ਲਵਾਉਣ ਦੇ ਬਾਤੀ ਆ ਗਈ। ਇਹ ਖੀਰੀ ਆ ਗਈ, ਉਹ ਦੋ ਦੰਦ ਚੱਕਦੀ ਹੈ। ਜੇ ਕਿ ਸੱਜਣ ਨੂੰ ਚਾਹੀਦੀ ਹੋ ਨਾ, ਵੱਡੀਆਂ ਬਹੁਤ ਮਾਨਾ ਝੋਟੀਆਂ ਨੇ। ਇਹਦੀ ਮਾਂ ਵੀ ਆਪਣੇ ਕੋਲੇ, ਆਪਣੇ ਘਰ ਦੀਆਂ ਝੋਟੀਆਂ ਆ ਗਈਆਂ ਤੇ ਉਹਦੀ ਮਾਂ ਵੀ ਆਪਣੇ ਕੋਲੇ ਹੈ। ਚੌਵੀ ਪੱਚੀ ਕਿਲੋ ਦੀ ਮਾਂ ਨੇ ਦੁੱਧ ਦਿੱਤਾ। ਜਾਇਜ਼ ਜਿਹਾ ਰੇਟ ਰੱਖਿਆ ਆਪਾਂ, ਕਿਉਂਕਿ ਯਾਰ ਕਿਸੇ ਭਰਾ ਦੇ ਕੰਮ ਆ ਜਾਣਾ ਹਨਾ। ਆਪਾਂ ਕੋਈ ਕਰਨਾ ਸੀ ਜੁਗਾੜ, ਆਪਾਂ ਰੱਖਣੇ ਦਾ ਆਪਾਂ ਜਾਨਵਰ ਹੀ ਆ, ਜੁਗਾੜ ਤਾਂ ਆਪਣਾ ਆਹੀ ਹੁੰਦਾ, ਹੋਰ ਤਾਂ ਕਿਹੜਾ ਜੁਗਾੜ ਹੈ। ਤੇ ਜੇ ਕਿਸੇ ਨੂੰ ਆਹ ਚਾਹੀਦੀ, ਇਹਦੀ ਮਾਂ ਨੇ ਖੀਰੀ ਨੇ ਸੋਲਾਂ ਲੀਟਰ ਦੁੱਧ ਦਿੱਤਾ ਕੰਡਾ ਲਾ ਕੇ। ਇਹਦਾ ਰੇਟ ਆ ਗਿਆ ਪਚਵੰਜਾ ਹਜ਼ਾਰ, ਉਹਦਾ ਆ ਗਿਆ ਬਾਹਠ ਹਜ਼ਾਰ। ਜੇ ਕੋਈ ਦੋਨੇ ਸੱਜਣ ਇਕੱਠੀਆਂ ਲਓ, ਉਹਦਾ ਮਾਨ ਤਾਨ ਉਹੋ ਜਿਹਾ ਹੋ ਜੂਗਾ। ਕਰ ਲਿਓ ਸੰਪਰਕ ਛੇ ਅੱਠ ਚਾਰ ਚਾਰ ਜ਼ੀਰੋ ਉਨੱਤੀ ਇਹ ਨੰਬਰ ਆਪਣਾ, ਪਿੰਡ ਰੋੜਕੀ, ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ। ਫੇਰ ਕਹਿੰਦੇ ਕਿ ਸੱਜਣ ਨੇ ਵੀਡੀਓ ਬਣਾਉਣੀ, ਕਰ ਲਿਓ ਸੰਪਰਕ, ਕਿਉਂਕਿ ਜਾਨਵਰ ਯਾਰ ਇੱਕ ਤਾਂ ਨਗਦ ਵਿਕ ਜਾਂਦਾ, ਇੱਕ ਚੰਗੇ ਰੁਪਈਆਂ ਦਾ ਵਿਕ ਜਾਂਦਾ। ਲੈਣ ਵਾਲੇ ਸੱਜਣ ਬਹੁਤ ਬੈਠੇ ਹੁੰਦੇ ਸ਼ੌਂਕੀ। ਤੇ ਵੀਡੀਓ ਬਣਾਉਣੀ ਛੇ ਅੱਠ ਚਾਰ ਚਾਰ ਜ਼ੀਰੋ ਉਨੱਤੀ ਉੱਨੀ, ਬਾਹਲੇ ਵਾਰੀ ਨੰਬਰ ਦੱਸਤਾ, ਨੰਬਰ ਆਪਣਾ ਇਹੀ ਹੈ ਦੋਨਾਂ ਪਾਸੇ। ਆਪਣਾ ਸਰਦੂਲਗੜ੍ਹ ਦੇ ਬਿਲਕੁਲ ਨਾਲ ਹੀ ਰਹਿੰਦਾ, ਘੱਗਰ ਦਾ ਏਰੀਆ ਆ ਗਿਆ ਸਰਸੇ ਦਾ ਆਪਣਾ। ਤੇ ਕਰ ਲਿਓ ਸੱਜਣੋ ਸੰਪਰਕ। ਆਹ ਦੇਖੋ, ਆਹ ਵੀ ਯਾਰ ਸਿੰਘ ਨਾਲ ਹੀ ਮੋੜ ਗਈ, ਉਹਦੇ ਤਾਂ ਕੁੰਡੇ ਹੈਗੇ ਆ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਮਿਲਾਂਗੇ ਅਗਲੀ ਵੀਡੀਓ, ਤਦ ਲਈ ਰੱਬ ਰਾਖਾ। ਧੰਨਵਾਦ ਬਾਈ।